ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਆਵਾਜ਼ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਹੈ ਕਿ ਗੋਲਗੱਪੇ ਜਿਹੜੇ ਆ ਉਹ ਕਿੰਨੇ ਕ੍ਰਿਸਪੀ ਬਣ ਕੇ ਤਿਆਰ ਹੋਏ ਆ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਨਾ ਗੋਲਗੱਪੇ ਬਣਾਉਣ ਦਾ ਬਹੁਤ ਹੀ ਜ਼ਿਆਦਾ ਸੌਖਾ ਜਿਹਾ ਤਰੀਕਾ। ਸਭ ਤੋਂ ਪਹਿਲਾਂ ਆਪਾਂ ਗ੍ਰੀਨ ਵਾਲਾ ਪਾਣੀ ਜਿਹੜਾ, ਹਰੀ ਚਟਨੀ ਜਿਹੜੀ ਆ ਉਹ ਬਣਾ ਲੈਂਦੇ ਆ, ਜਿਹਦੇ ਵਿੱਚ ਮੈਂ ਲਿਆ ਜੀ ਕੁਝ ਪੁਦੀਨੇ ਦੇ ਪੱਤੇ, ਹਰੀਆਂ ਮਿਰਚਾਂ। ਇਸ ਦੇ ਇਲਾਵਾ ਸਾਨੂੰ ਚਾਹੀਦਾ ਖੂਬ ਸਾਰਾ ਧਨੀਆ। ਜਿੰਨੇ ਤੁਸੀਂ ਪੁਦੀਨੇ ਦੇ ਪੱਤੇ ਲੈਣੇ ਆ ਉਸ ਤੋਂ ਡਬਲ ਕੁਆਂਟੀਟੀ 'ਚ ਧਨੀਆ ਚਾਹੀਦਾ ਵਾ ਤੇ ਇੱਕ ਛੋਟਾ ਟੁਕੜਾ ਅਦਰਕ ਦਾ। ਸਭ ਤੋਂ ਪਹਿਲਾਂ ਆਪਾਂ ਪੁਦੀਨੇ ਦੇ ਪੱਤੇ ਐਡ ਕਰ ਦਿਆਂਗੇ ਮਿਕਸੀ ਜਾਰ 'ਚ, ਫਿਰ ਧਨੀਆ, ਇਹ ਮੈਂ ਡੰਡੀਆਂ ਦੇ ਸਮੇਤ ਹੀ ਪਾ ਦਿੱਤਾ ਵਾ, ਤੇ ਇੱਕ ਟੁਕੜਾ ਅਦਰਕ ਦਾ, ਤਿੰਨ ਚਾਰ ਹਰੀਆਂ ਮਿਰਚਾਂ, ਥੋੜਾ ਪਾਣੀ ਪਾ ਦਿਆਂਗੇ। ਤੇ ਜੇ ਤਾਂ ਇਸ ਪਾਣੀ ਨੂੰ ਤੁਸੀਂ ਛਾਣ ਕੇ ਬਣਾਉਣਾ ਹੈ ਮੇਰੀ ਤਰ੍ਹਾਂ, ਤਾਂ ਤੁਸੀਂ ਇਹਦੀਆਂ ਡੰਡੀਆਂ ਪਾਉਣੀਆਂ ਹੈ। ਜੇ ਤੁਸੀਂ ਬਿਨਾਂ ਛਾਣੇ ਹੀ ਪਾਣੀ ਯੂਜ਼ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਕੱਲੇ ਪੱਤੇ ਪੱਤੇ ਪਾਇਓ, ਧਨੀਏ ਦੇ ਵੀ ਤੇ ਪੁਦੀਨੇ ਦੇ ਵੀ, ਇਹਦੀਆਂ ਡੰਡੀਆਂ ਨਾ ਪਾਇਓ, ਕਿਉਂਕਿ ਡੰਡੀਆਂ ਦੇ ਰੇਸ਼ੇ ਜਿਹੜੇ ਆ ਉਹ ਬਾਅਦ ਚ ਪਾਣੀ 'ਚ ਰਹਿ ਜਾਂਦੇ ਆ, ਫਿਰ ਉਹ ਵਧੀਆ ਨਹੀਂ ਬਣਦਾ ਗਾ। ਇਸ ਤਰ੍ਹਾਂ ਇਸ ਪਾਣੀ ਨੂੰ ਆਪਾਂ ਛਾਣ ਲਵਾਂਗੇ ਤੇ ਉੱਪਰ ਦੀ ਵੀ ਥੋੜਾ ਥੋੜਾ ਪਾਣੀ ਐਡ ਕਰਦੇ ਹੋਏ ਨਾ ਤੇ ਚੰਗੀ ਤਰ੍ਹਾਂ ਇਹਦਾ ਜਿਹੜਾ ਫਲੇਵਰ ਆ, ਸਾਰੇ ਫਲੇਵਰ ਜਿਹੜੇ ਆ ਉਹ ਆਪਾਂ ਕੱਢ ਲਵਾਂਗੇ। ਉਸ ਦੇ ਬਾਅਦ ਆਟਾ ਗੁੰਨ ਕੇ ਰੱਖ ਲੈਂਦੇ ਆ ਜੀ। ਇਹਦੇ ਲਈ ਮੈਂ ਅੱਧਾ ਕੱਪ ਲਿਆ ਸੂਜੀ ਦਾ, ਇਹਦੇ ਵਿੱਚ ਦੋ ਚਮਚ ਮੈਂ ਕਣਕ ਦਾ ਆਟਾ ਪਾਇਆ ਵਾ। ਤੇ ਕਿਸੇ ਵੀ ਭਾਂਡੇ ਦੇ ਨਾਲ ਤੁਸੀਂ ਮੈਜ਼ਰਮੈਂਟ ਕਰ ਲੈਣੀ ਹੈ, ਜਿੰਨੀ ਸੂਜੀ ਲਈ ਆ ਉਸ ਤੋਂ ਅੱਧਾ ਇਹਦੇ ਵਿੱਚ ਪਾਣੀ ਪਾਵਾਂਗੇ, ਪਰ ਪਾਣੀ ਨੂੰ ਤੁਸੀਂ ਚੰਗੀ ਤਰ੍ਹਾਂ ਬੋਇਲ ਕਰ ਲੈਣਾ ਵਾ। ਇਸ ਪਾਣੀ ਨੂੰ ਮੈਂ ਉਬਲਣ ਵਾਸਤੇ ਰੱਖ ਦਿੱਤਾ ਤੇ ਆਟੇ ਤੇ ਸੂਜੀ ਨੂੰ ਮਿਕਸ ਕਰ ਲਿਆ। ਜਦੋਂ ਪਾਣੀ ਸਾਡਾ ਬੋਇਲ ਹੋ ਗਿਆ ਅੱਧਾ ਕੱਪ, ਤਾਂ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ। ਪਾਣੀ ਥੋੜਾ ਥੋੜਾ ਕਰਕੇ ਹੀ ਐਡ ਕਰਨਾ ਵਾ, ਕਿਉਂਕਿ ਇਹ ਬਹੁਤ ਜ਼ਿਆਦਾ ਗਰਮ ਆ। ਇਸ ਕਰਕੇ ਇਹਨੂੰ ਆਪਾਂ ਪਹਿਲਾਂ ਚਮਚ ਦੇ ਨਾਲ ਮਿਕਸ ਕਰਾਂਗੇ, ਫਿਰ ਬਾਕੀ ਦਾ ਪਾਣੀ ਵੀ ਮੈਂ ਐਡ ਕਰ ਦਿੱਤਾ, ਪਰ ਥੋੜਾ ਜਿਹਾ ਬਚ ਹੀ ਗਿਆ ਦੋ ਕੁ ਚਮਚ ਉਹਦੇ ਵਿੱਚ ਵੀ। ਜਦੋਂ ਇਹ ਥੋੜਾ ਜਿਹਾ ਕੋਸਾ ਜਿਹਾ ਰਹਿ ਗਿਆ ਨਾ, ਤਾਂ ਆਪਾਂ ਹੱਥ ਦੇ ਨਾਲ ਆਟਾ ਜਿਹੜਾ ਗੁੰਨ ਲਾਂਗੇ। ਤੇ ਦੋ ਕੁ ਚਮਚ ਤੁਸੀਂ ਦੇਖ ਸਕਦੇ ਹੋ ਪਾਣੀ ਬਚ ਗਿਆ ਤੇ ਆਟਾ ਬਿਲਕੁਲ ਸੌਫਟ ਗੁੰਨਿਆ ਗਿਆ, ਕੋਈ ਸਖਤ ਆਟਾ ਗੁੰਨਣ ਦੀ ਜ਼ਰੂਰਤ ਨਹੀਂ, ਬਿਲਕੁਲ ਨਾਰਮਲ ਗੁੰਨਿਆ ਗਿਆ ਵਾ। ਉੱਪਰ ਦੀ ਗਿੱਲਾ ਕੱਪੜਾ ਦੇ ਕੇ ਅੱਧੇ ਘੰਟੇ ਦੀ ਰੈਸਟ ਤੇ ਇਹਨੂੰ ਰੱਖ ਦਿਆਂਗੇ। ਉਨੀ ਦੇਰ ਆਪਾਂ ਪਾਣੀ ਜਿਹੜਾ ਰਹਿੰਦਾ ਹੈ ਉਹਨੂੰ ਕੰਪਲੀਟ ਕਰ ਲੈਂਦੇ ਆ। ਇੱਕ ਮਸਾਲਾ ਬਣਾਵਾਂਗੇ ਜਿਸ ਦੇ ਵਿੱਚ ਸਾਬਤ ਧਨੀਆ, ਜੀਰਾ, ਧਨੀਏ ਦੀ ਕੁਆਂਟੀਟੀ ਜਿੰਨੀ ਹੈ ਜੀਰਾ ਉਸ ਤੋਂ ਅੱਧਾ, ਦੋ ਸੁੱਕੀਆਂ ਲਾਲ ਮਿਰਚਾਂ, ਦੋ ਲੌਂਗ, ਇੱਕ ਤੇਜ ਪੱਤਾ। ਇਹਨੂੰ ਮੈਂ ਤੋੜ ਕੇ ਪਾ ਰਹੀ ਹਾਂ ਕਿਉਂਕਿ ਮੈਂ ਤਵੇ ਤੇ ਫਰਾਈ ਕਰ ਰਹੀ ਹਾਂ, ਤਵੇ ਤੇ ਮਤਲਬ ਇਹਨੂੰ ਰੋਸਟ ਕਰ ਰਹੀ ਹਾਂ। ਜੇ ਤੁਸੀਂ ਇਹਨੂੰ ਫਰਾਈ ਪੈਨ ਦੇ ਵਿੱਚ ਕਰਦੇ ਹੋ ਤਾਂ ਇਦਾਂ ਹੀ ਪਾ ਦਿਓ। ਤਿੰਨ ਚਾਰ ਕਾਲੀਆਂ ਮਿਰਚਾਂ ਐਡ ਕੀਤੀਆਂ ਮੈਂ ਤੇ ਇਹਨੂੰ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ। ਉਸ ਦੇ ਬਾਅਦ ਠੰਡਾ ਹੋਣ ਤੇ ਮਿਕਸੀ ਜਾਰ 'ਚ ਪਾ ਕੇ ਤੇ ਆਪਾਂ ਇਹਦਾ ਪਾਊਡਰ ਬਣਾ ਲਾਂਗੇ, ਕਿਉਂਕਿ ਇਹ ਬਹੁਤ ਘੱਟ ਕੁਆਂਟੀਟੀ 'ਚ ਬਣਾਇਆ ਸੀ ਮੈਂ।
ਤਕਰੀਬਨ ਦੋ ਤਿੰਨ ਚਮਚ ਹੀ, ਇਸ ਕਰਕੇ ਮੈਨੂੰ ਇਹਨੂੰ ਪੀਸਣ 'ਚ ਕਾਫੀ ਟਾਈਮ ਲੱਗ ਗਿਆ, ਪਰ ਤੁਸੀਂ ਥੋੜ੍ਹਾ ਜ਼ਿਆਦਾ ਕੁਆਂਟਿਟੀ 'ਚ ਬਣਾ ਕੇ ਰੱਖ ਸਕਦੇ ਹੋ, ਫਿਰ ਤੋਂ ਯੂਜ਼ ਕਰ ਸਕਦੇ ਹੋ ਜਦ ਤੁਸੀਂ ਗੋਲਗੱਪੇ ਬਣਾਉਣੇ ਹੋਣ, ਤਾਂ ਕਰਕੇ ਥੋੜ੍ਹਾ ਵੱਧ ਬਣਾਇਓ, ਪੀਸਣ 'ਚ ਆਸਾਨੀ ਹੋਏਗੀ। ਪੰਜਾਹ ਕੁ ਗ੍ਰਾਮ ਇਮਲੀ ਆ ਜਿਹਨੂੰ ਮੈਂ ਪਹਿਲਾਂ ਭਿਉਂ ਕੇ ਰੱਖ ਦਿੱਤਾ ਸੀ ਪਾਣੀ 'ਚ, ਤੇ ਇਹਨੂੰ ਵੀ ਆਪਾਂ ਸੇਮ ਉਸੇ ਹੀ ਹਰੇ ਵਾਲੇ ਪਾਣੀ ਦੇ ਵਿੱਚ ਛਾਣ ਲਿਆ। ਜਿੰਨੀ ਇਮਲੀ ਆ ਉਨਾ ਹੀ ਇਹਦੇ 'ਚ ਮਿੱਠਾ ਐਡ ਕਰ ਦਿਓ, ਮਸਾਲੇ ਪਾ ਦਿਓ, ਕਸ਼ਮੀਰੀ ਲਾਲ ਮਿਰਚ ਪਾਊਡਰ, ਦੋਨੇ ਤਰ੍ਹਾਂ ਦੇ ਲੂਣ ਕਾਲਾ ਤੇ ਚਿੱਟਾ, ਇਸ ਦੇ ਇਲਾਵਾ ਜਿਹੜਾ ਘਰ ਦਾ ਬਣਿਆ ਹੋਇਆ ਚਾਟ ਮਸਾਲਾ, ਭੁੰਨੇ ਜੀਰੇ ਦਾ ਪਾਊਡਰ, ਤੇ ਜਿਹੜਾ ਅਸੀਂ ਮਸਾਲਾ ਬਣਾ ਕੇ ਰੱਖਿਆ ਸੀ ਨਾ, ਇੱਕ ਚਮਚ ਦੇ ਕਰੀਬ ਹੀ ਮੈਂ ਉਹ ਇਹਦੇ ਵਿੱਚ ਪਾਇਆ ਹੈ। ਤੇ ਇਸ ਦੇ ਇਲਾਵਾ ਥੋੜ੍ਹਾ ਹੋਰ ਪਾਣੀ ਪਾ ਦਿਓ, ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦਿਓ ਤੇ ਇਹਨੂੰ ਠੰਡਾ ਹੋਣ ਲਈ ਫਰਿੱਜ 'ਚ ਰੱਖ ਦਿੱਤਾ। ਇੱਧਰ ਆਟਾ ਰੱਖੇ ਨੂੰ ਮੈਨੂੰ ਪੂਰਾ ਇੱਕ ਘੰਟਾ ਹੋ ਗਿਆ ਤੇ ਇਹ ਚੰਗੀ ਤਰ੍ਹਾਂ ਸੈੱਟ ਹੋਇਆ ਪਿਆ ਵਾ, ਪਰ ਇਹ ਇਸ ਤਰ੍ਹਾਂ ਨਹੀਂ ਕਿ ਇਹ ਬਹੁਤ ਹੀ ਸਖਤ ਹੋ ਗਿਆ ਹੈ, ਬਿਲਕੁਲ ਨਰਮ ਪਿਆ ਵਾ। ਤੇ ਪਹਿਲਾਂ ਇਹਦੇ ਛੋਟੇ ਛੋਟੇ ਇਸ ਤਰ੍ਹਾਂ ਲੋਈਆਂ ਜਿਹੀਆਂ ਤੋੜ ਲਵਾਂਗੇ, ਉਸ ਦੇ ਬਾਅਦ ਇਹਨੂੰ ਆਪਾਂ ਵੇਲ ਲਵਾਂਗੇ। ਵੇਲਣ ਦੇ ਵਾਸਤੇ ਨਾ ਤਾਂ ਤੁਹਾਨੂੰ ਸੁੱਕਾ ਆਟਾ ਲਾਉਣ ਦੀ ਜ਼ਰੂਰਤ ਆ, ਨਾ ਮੈਦਾ ਲਗਾਉਣ ਦੀ ਜ਼ਰੂਰਤ ਆ, ਨਾ ਹੀ ਇਹਨੂੰ ਤੁਹਾਨੂੰ ਚਕਲੇ ਵੇਲਣੇ ਨੂੰ ਤੇਲ ਲਾਉਣ ਦੀ ਜ਼ਰੂਰਤ ਆ। ਕੁਛ ਵੀ ਨਹੀਂ ਕਰਨਾ ਗਾ, ਬਸ ਸਿੰਪਲ ਛੋਟੀਆਂ ਛੋਟੀਆਂ ਲੋਈਆਂ ਜਿਹੀਆਂ ਬਣਾ ਕੇ ਜਿੱਡੇ ਗੋਲ ਗੱਪੇ ਤੁਸੀਂ ਜਿਸ ਸਾਈਜ਼ ਦੇ ਬਣਾਉਣਾ ਚਾਹੁੰਦੇ ਹੋ ਉਸ ਸਾਈਜ਼ ਦੇ ਵੇਲ ਲਓ ਤੇ ਉਸ ਦੇ ਬਾਅਦ ਇੱਕ ਕੱਪੜਾ ਵਿਛਾ ਲਓ। ਕੱਪੜੇ ਨੂੰ ਗਿੱਲਾ ਕਰਨ ਦੀ ਵੀ ਕੋਈ ਜ਼ਰੂਰਤ ਨਹੀਂ ਹੈ, ਇਸ ਤਰ੍ਹਾਂ ਦਾ ਕੋਈ ਵੀ ਝੰਜਟ ਨਹੀਂ ਹੈ ਇਹਨਾਂ ਗੋਲ ਗੱਪਿਆਂ ਨੂੰ ਬਣਾਉਣ ਲਈ। ਬਹੁਤ ਹੀ ਸਿੰਪਲ ਜਿਹਾ ਤਰੀਕਾ, ਬਸ ਸੁੱਕੇ ਕੱਪੜੇ ਦੇ ਉੱਪਰ ਹੀ ਇਸ ਤਰ੍ਹਾਂ ਮੈਂ ਇਹਨਾਂ ਨੂੰ ਰੱਖ ਦਿੱਤਾ। ਤੇ ਮੈਂ ਤੁਹਾਨੂੰ ਹੋਰ ਵੀ ਬਣਾ ਕੇ ਦਿਖਾਉਂਦੀ ਹਾਂ। ਇਸ ਤਰੀਕੇ ਦੇ ਨਾਲ ਇਹਨੂੰ ਪਹਿਲਾਂ ਆਪਾਂ ਰਾਊਂਡ ਸ਼ੇਪ ਦੇ ਦਿਆਂਗੇ, ਉਸ ਦੇ ਬਾਅਦ ਹੱਥ ਨਾਲ ਥੋੜ੍ਹਾ ਜਿਹਾ ਪ੍ਰੈਸ ਕਰ ਦਿਆਂਗੇ ਤਾਂ ਕਿ ਵੇਲਣਾ ਸਾਨੂੰ ਆਸਾਨ ਹੋ ਜਾਵੇ, ਤੇ ਫਿਰ ਆਪਾਂ ਇਹਨੂੰ ਵੇਲ ਲਵਾਂਗੇ। ਤੇ ਕੋਸ਼ਿਸ਼ ਕਰਨੀ ਆ ਕਿ ਜਿੰਨਾ ਪਤਲਾ ਹੋ ਸਕੇ ਉਨਾ ਪਤਲਾ ਇਹਨੂੰ ਰੱਖਿਓ, ਕਿਉਂਕਿ ਜਿੰਨਾ ਤੁਹਾਡਾ ਗੋਲਗੱਪਾ ਪਤਲਾ ਬਣੇਗਾ ਨਾ, ਉਨਾ ਹੀ ਜ਼ਿਆਦਾ ਉਹ ਕ੍ਰਿਸਪੀ ਬਣ ਕੇ ਤਿਆਰ ਹੋਏਗਾ। ਹਾਲਾਂਕਿ ਇਸ ਤਰ੍ਹਾਂ ਜਦੋਂ ਅਸੀਂ ਪਤਲਾ ਬਣਾਉਂਦੇ ਹਾਂ ਨਾ, ਇਹ ਚਕਲੇ ਦੇ ਨਾਲ ਲੱਗ ਜਾਂਦਾ, ਪਰ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਬਹੁਤ ਆਸਾਨੀ ਦੇ ਨਾਲ ਨਿਕਲ ਜਾਂਦਾ ਵਾ। ਤੇ ਇਹ ਦੇਖੋ ਕਿੰਨਾ ਪਤਲਾ ਮੈਂ ਇਹਨੂੰ ਵੇਲਿਆ ਵਾ। ਤਾਂ ਇਸ ਤਰੀਕੇ ਦੇ ਨਾਲ ਆਪਾਂ ਸਾਰੇ ਗੋਲਗੱਪੇ ਬਣਾ ਲਾਂਗੇ। ਤੇ ਜੇਕਰ ਤੁਹਾਡੇ ਕੋਲੇ ਕੁਕੀ ਕਟਰ ਹੋਵੇ ਤਾਂ ਇੱਕ ਵੱਡੀ ਰੋਟੀ ਬਣਾ ਕੇ ਤੇ ਉਹਦੇ ਨਾਲ ਸੇਮ ਸਾਈਜ਼ ਦੇ ਗੋਲਗੱਪੇ ਜਿਹੜੇ ਆ ਉਹ ਕੱਟੇ ਜਾ ਸਕਦੇ। ਉਸ ਤੋਂ ਬਾਅਦ ਤੇਲ ਨੂੰ ਪੂਰਾ ਗਰਮ ਕਰ ਲਓ। ਪਹਿਲਾਂ ਆਪਾਂ ਚੈੱਕ ਕਰ ਲਾਂਗੇ ਇਸ ਤਰ੍ਹਾਂ, ਜਿਹੜੀ ਸਾਈਡ ਅਸੀਂ ਥੱਲੇ ਰੱਖੀ ਆ, ਕੱਪੜੇ ਵਾਲੀ ਸਾਈਡ ਆ ਜਿਹੜੀ, ਉਹ ਤੁਸੀਂ ਤੇਲ ਦੇ ਵਿੱਚ ਥੱਲੇ ਹੀ ਪਾਉਣੀ ਆ, ਕਿਉਂਕਿ ਉਹਦੇ ਵਿੱਚ ਮੋਇਸਚਰ ਹੁੰਦਾ, ਉੱਪਰੋਂ ਤਾਂ ਇਹ ਡਰਾਈ ਹੋ ਜਾਂਦਾ ਹੈ ਜਦੋਂ ਆਪਾਂ ਬਣਾਉਂਦੇ ਰਹਿੰਦੇ ਆ, ਹੈ ਨਾ। ਕਿੰਨੇ ਸਾਰੇ ਗੋਲਗੱਪੇ ਬਣਾਉਣ ਨੂੰ ਟਾਈਮ ਲੱਗ ਜਾਂਦਾ, ਵੀਹ ਪੱਚੀ ਮਿੰਟ ਆਰਾਮ ਨਾਲ ਲੱਗ ਜਾਂਦੇ ਆ, ਤਾਂ ਉੱਪਰੋਂ ਇਹ ਡਰਾਈ ਹੁੰਦੇ ਜਾਂਦੇ ਆ। ਪਰ ਜੇ ਤੁਸੀਂ ਥੱਲੇ ਵਾਲੀ ਸਾਈਡ ਜਿਹੜੀ ਆ ਉਹ ਤੇਲ 'ਚ ਪਾਉਂਗੇ ਤਾਂ ਬਿਲਕੁਲ ਇਸੇ ਤਰੀਕੇ ਦੇ ਨਾਲ ਇਹ ਫੁੱਲ ਫੁੱਲ ਕੇ ਤਿਆਰ ਹੋਣਗੇ ਤੇ ਵਧੀਆ ਜਿਹਾ ਕਲਰ ਆਉਣ ਤੱਕ ਨਾ ਤੇ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਇਸ ਤਰ੍ਹਾਂ ਜਦੋਂ ਇਹਦੇ ਤੇ ਬਹੁਤ ਹੀ ਵਧੀਆ ਜਿਹਾ ਕਲਰ ਆ ਗਿਆ ਤਾਂ ਫਿਰ ਫਿਰ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ।
ਇਸ ਤਰੀਕੇ ਦੇ ਨਾਲ ਮੈਂ ਇਹ ਗੋਲਗੱਪੇ ਬਣਾਏ ਆ। ਤੇ ਇੱਧਰ ਇਹ ਸਾਡੀ ਜਿਹੜੀ ਸਟਫਿੰਗ ਆ, ਸਟਫਿੰਗ ਦੇ ਲਈ ਮੈਂ ਚਿੱਟੇ ਛੋਲੇ ਜਿਹੜੇ ਆ ਉਹ ਭਿਓ ਕੇ ਰੱਖੇ ਸੀ ਤੇ ਉਸ ਦੇ ਬਾਅਦ ਇਹਦੇ ਵਿੱਚ ਇੱਕ ਆਲੂ ਮੈਂ ਕੱਟ ਕੇ ਪਾ ਦਿੱਤਾ। ਜ਼ਿਆਦਾ ਪਾਣੀ ਨਹੀਂ ਪਾਉਣਾ ਇਹਨਾਂ ਨੂੰ ਬੋਇਲ ਕਰਨ ਲਈ, ਕਿਉਂਕਿ ਪਾਣੀ ਅਸੀਂ ਯੂਜ਼ ਹੀ ਨਹੀਂ ਕਰ ਰਹੇ ਕਿਸੇ ਪਾਸੇ। ਉਸ ਦੇ ਬਾਅਦ ਇਸ ਦੇ ਵਿੱਚ ਸੇਮ ਮਸਾਲੇ ਜਿਹੜੇ ਅਸੀਂ ਗੋਲ ਗੱਪਿਆਂ ਦੇ ਪਾਣੀ 'ਚ ਪਾਏ ਆ ਨਾ, ਕਾਲਾ ਲੂਣ, ਚਿੱਟਾ ਲੂਣ, ਕਸ਼ਮੀਰੀ ਲਾਲ ਮਿਰਚ ਪਾਊਡਰ, ਭੁੰਨੇ ਹੋਏ ਜੀਰੇ ਦਾ ਪਾਊਡਰ, ਘਰ ਦਾ ਬਣਿਆ ਹੋਇਆ ਚਾਟ ਮਸਾਲਾ, ਸੇਮ ਮਸਾਲੇ ਇਹਦੇ 'ਚ ਪਾ ਦਿਓ ਥੋੜ੍ਹੇ ਥੋੜ੍ਹੇ। ਤੇ ਇਸ ਦੇ ਬਾਅਦ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਬਰੀਕ ਕੱਟਿਆ ਹੋਇਆ ਗੰਢਾ ਪਾ ਦਿੱਤਾ ਤੇ ਹਰਾ ਧਨੀਆ ਪਾ ਦਿੱਤਾ। ਇਸ ਦੇ ਨਾਲ ਹੀ ਜੇ ਤੁਸੀਂ ਇਹਨੂੰ ਹੋਰ ਵੀ ਜ਼ਿਆਦਾ ਫਲੇਵਰ ਦੇਣਾ ਚਾਹੁੰਦੇ ਹੋ ਨਾ, ਤਾਂ ਇਹਦੇ ਵਿੱਚ ਅੱਧਾ ਚਮਚ ਸ਼ੱਕਰ ਦਾ ਪਾ ਦਿਓ ਜਾਂ ਫਿਰ ਇਹਦੇ ਵਿੱਚ ਪਾ ਦਿਓ ਤੁਸੀਂ ਗੁੜ ਤੇ ਇਮਲੀ ਦੀ ਚਟਨੀ ਥੋੜ੍ਹੀ ਜਿਹੀ, ਉਹਦੇ ਨਾਲ ਵੀ ਇਹ ਬਹੁਤ ਹੀ ਜ਼ਿਆਦਾ ਫਲੇਵਰਫੁਲ ਬਣ ਕੇ ਤਿਆਰ ਹੋਊਗਾ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ। ਸਟਫਿੰਗ ਸਾਡੀ ਬਣ ਕੇ ਰੈਡੀ ਹੋ ਗਈ ਹੈ। ਇੱਧਰੋਂ ਪਾਣੀ ਵੀ ਜਿਹੜਾ ਇਹ ਇਹ ਠੰਡਾ ਹੋ ਗਿਆ ਵਾ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀ ਬੂੰਦੀ, ਘਰ ਦੀ ਬਣੀ ਹੋਈ ਬੂੰਦੀ ਹੈ। ਤੇ ਇਸ ਦੇ ਨਾਲ ਹੀ ਇਹਦੇ ਵਿੱਚ ਥੋੜ੍ਹੇ ਜਿਹੇ ਬਰੀਕ ਕੱਟੇ ਹੋਏ ਗੰਢੇ ਐਡ ਕਰ ਦਿਆਂਗੇ ਤੇ ਹਰਾ ਧਨੀਆ ਪਾ ਦਿਆਂਗੇ। ਇਹ ਆਪਸ਼ਨਲ ਹੈਗਾ, ਤੁਸੀਂ ਇਹਨੂੰ ਬਿਨਾਂ ਇਹਨਾਂ ਚੀਜ਼ਾਂ ਦੇ ਵੀ ਇੰਜੋਏ ਕਰ ਸਕਦੇ ਹੋ। ਕਈ ਵਾਰੀ ਕੀ ਹੁੰਦਾ ਕਿ ਗਰਮੀ ਦੇ ਵਿੱਚ ਕੁਝ ਗਰਮ ਚੀਜ਼ਾਂ ਖਾਣ ਦੇ ਨਾਲ ਮੂੰਹ ਪੱਕ ਜਾਂਦਾ ਨਾ, ਤਾਂ ਤੁਸੀਂ ਇਸ ਤਰ੍ਹਾਂ ਗੋਲ ਗੱਪਿਆਂ ਦਾ ਪਾਣੀ ਬਣਾਇਓ ਘਰ ਦੇ ਵਿੱਚ, ਬਹੁਤ ਹੀ ਵਧੀਆ ਇੱਕ ਇਲਾਜ ਹੈ ਤੇ ਬਹੁਤ ਹੀ ਟੇਸਟੀ ਵੀ ਬਣਦਾ। ਤੇ ਗੋਲ ਗੱਪੇ ਵੀ ਤੁਸੀਂ ਦੇਖੋ ਕਿੰਨੇ ਸਾਡੇ ਕ੍ਰਿਸਪੀ ਬਣੇ ਆ। ਭਾਵੇਂ ਕਿ ਇਹਨਾਂ ਗੋਲ ਗੱਪਿਆਂ ਨੂੰ ਬਣਾਇਆ ਨੂੰ ਤਕਰੀਬਨ ਮੈਨੂੰ ਇੱਕ ਘੰਟਾ ਹੋ ਗਿਆ, ਪਰ ਤੁਸੀਂ ਫਿਰ ਵੀ ਦੇਖ ਸਕਦੇ ਹੋ ਕਿ ਇਹ ਬਿਲਕੁਲ ਕ੍ਰਿਸਪੀ ਪਏ ਆ ਤੇ ਕਿੰਨੇ ਪਤਲੇ ਬਣਾਏ ਆਪਾਂ, ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਇਹਦੇ 'ਚ ਜਿਹੜੀ ਸਟਫਿੰਗ ਬਣੀ ਹੈ ਨਾ, ਉਹ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਸੀ। ਜਿੰਨੀ ਜ਼ਿਆਦਾ ਗੋਲ ਗੱਪਿਆਂ ਦੇ ਵਿੱਚ ਸਟਫਿੰਗ ਭਰ ਕੇ ਇੰਜੋਇਮੈਂਟ ਹੋ ਰਹੀ ਸੀ ਨਾ, ਸ਼ਾਇਦ ਹੀ ਉਨੀ ਕਿਤੇ ਹੋਰ ਲੱਗਦੀ ਹੋਵੇ। ਤੇ ਘਰ ਦੇ ਵਿੱਚ ਬਣੇ ਹੋਏ ਇਹ ਗੋਲ ਗੱਪੇ ਤੇ ਇਹਨਾਂ ਦਾ ਪਾਣੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ। ਤੁਸੀਂ ਜਦੋਂ ਵੀ ਮਨ ਕਰੇ ਇਹਨਾਂ ਨੂੰ ਬਣਾ ਸਕਦੇ ਹੋ ਬਿਨਾਂ ਕਿਸੇ ਟੈਨਸ਼ਨ ਦੇ। ਤੇ ਜਿਸ ਤਰੀਕੇ ਦੇ ਨਾਲ ਮੈਂ ਤੁਹਾਨੂੰ ਦੱਸਿਆ ਨਾ, ਉਸ ਤਰ੍ਹਾਂ ਬਣਾਓਗੇ ਨਾ, ਤੁਹਾਡੇ ਗੋਲਗੱਪੇ ਸੇਮ ਇਸੇ ਤਰ੍ਹਾਂ ਦੇ ਹੀ ਬਣਨਗੇ। ਸਾਰੇ ਜਿਹੜੇ ਗੋਲਗੱਪੇ ਨਾ ਇਸੇ ਤਰੀਕੇ ਦੇ ਕ੍ਰਿਸਪੀ ਕਰੰਚੀ ਬਣ ਕੇ ਤਿਆਰ ਹੋਏ ਆ। ਉਮੀਦ ਕਰਦੀ ਹਾਂ ਜੀ ਇਹ ਸੌਖਾ ਜਿਹਾ ਤਰੀਕਾ ਤੁਹਾਨੂੰ ਪਸੰਦ ਆਏਗਾ, ਤੁਸੀਂ ਟਰਾਈ ਕਰੋਗੇ ਤੇ ਆਪਣਾ ਫੀਡਬੈਕ ਮੇਰੇ ਨਾਲ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ। ਆਪਾਂ ਮਿਲਦੇ ਹਾਂ ਜੀ ਇੱਕ ਹੋਰ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।